ਬਾਬਾ ਜੀ, ਆਪਦੇ ਬਾਰੇ ਦੱਸ ਦਿਓ, ਤੁਹਾਡੀ ਕਿੰਨੀ ਉਮਰ ਹੋ ਗਈ, ਤੁਹਾਡਾ ਕੀ ਨਾਮ ਆ ਤੇ ਆਪਦੇ ਪਰਿਵਾਰ ਬਾਰੇ ਦੱਸ ਦਿਓ ਜੀ ਤੁਹਾਡੇ।
ਮੇਰੀ ਉਮਰ ਆ ਜੀ ਉਹ ਕੋਈ 76 ਸਾਲ ਹੋ ਗਈ ਹੈ। ਪਰਿਵਾਰ ਮੇਰਾ ਨਾਂ ਜਸਪਾਲ ਸਿੰਘ ਆ,
ਮੇਰਾ ਨਾਂ ਜਸਪਾਲ ਸਿੰਘ ਆ, ਪਿਓ ਦਾ ਨਾਂ, ਦਾਦੇ ਦਾ ਨਾਂ
ਹਾਂਜੀ।
ਬਾਪ ਦਾ ਨਾਂ ਸਰਦਾਰ ਬਹਾਲ ਸਿੰਘ ਆ, ਬਾਬਾ ਜੀ ਦਾ ਨਾਂ ਸਰਦਾਰ ਸੁੰਦਰ ਸਿੰਘ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੁਹਾਡਾ ਜਨਮ ਕਿਹੜੇ ਸਾਲ ਦਾ ਜੀ?
ਮੇਰਾ ਜਨਮ 1946 'ਚ ਹੈ ਤਕਰੀਬਨ।
ਠੀਕ ਹੈ ਜੀ।
ਆ ਜੋ ਬਣੇ ਆ ਆਧਾਰ ਧੂਰ ਕਾਰਡ ਜਾਂ ਵੋਟ ਕਾਰਡ 46 ਦਾ।
ਹੂੰ। ਠੀਕ ਹੈ।
ਹਾਂ, ਵੱਧ।
ਤੇ ਤੁਹਾਡੇ ਪਰਿਵਾਰ ਬਾਰੇ ਸੁਣਿਆ ਕਿ ਪਿੰਡ ਦੇ ਵਿੱਚ ਕਾਫੀ ਚੰਗਾ ਪਰਿਵਾਰ ਰਿਹਾ, ਖਾਸ ਕਰਕੇ ਤੁਹਾਡੇ ਦਾਦਾ ਸੁੰਦਰ ਸਿੰਘ ਜੀ, ਉਹਨਾਂ ਬਾਰੇ ਤੁਸੀਂ ਜਿੰਨੀ ਜਾਣਕਾਰੀ ਦੇ ਸਕਦੇ ਹੋ ਦਿਓ ਜੀ।
ਹਾਂ, ਉਹਨਾਂ 'ਚ ਮੈਂ ਬਚਪਨ ਸੀ, ਮੈਂ ਦੇ ਸਕਦਾ ਜਿੰਨੀ ਕੁ ਵੇਖੀ ਥੋੜ੍ਹੀ।
ਹਾਂਜੀ। ਹਾਂਜੀ।
ਮੇਰਾ ਬਚਪਨ ਸੀ, ਮੈਂ ਇੰਨੀ ਜਾਣਕਾਰੀ ਗਹਿਰਾਈ ਨਹੀਂ, ਬਾਕੀ ਨਿੱਕੀਆਂ ਨਿੱਕੀਆਂ ਜਿਹੜੀਆਂ ਉਹਨਾਂ ਦੀਆਂ ਇਹ ਕੋਈ ਗੱਲਾਂ, ਤੁਰਨਾ ਫਿਰਨਾ ਉਹਨਾਂ ਦਾ, ਉਹ ਮੈਂ ਦੱਸ ਸਕਦਾ।
ਹਾਂਜੀ। ਹਾਂਜੀ।
ਹਾਂ, ਇੰਨਾ।
ਦੱਸ ਉਹਨਾਂ ਬਾਰੇ।
ਇੱਕ ਉਹ ਬਹੁਤ ਅਮੀਰ ਬੰਦੇ ਸੀ, Singapore ਕਾਰੋਬਾਰ ਸੀ ਉਹਨਾਂ ਦਾ, ਬੜੀ ਪ੍ਰਾਪਰਟੀ ਬਣਾਈ ਉਹਨਾਂ।
ਹਾਂਜੀ। ਹਾਂਜੀ। ਹੂੰ।
Golewala ਜ਼ਿਲ੍ਹਾ ਫਰੀਦਕੋਟ 'ਚ ਉਹਨਾਂ ਦੇ ਸਹੁਰੇ ਸੀ, ਉੱਥੇ ਬਹੁਤ ਜਾਇਦਾਦ ਬਣਾਈ।
ਹੂੰ। ਹਾਂਜੀ।
Tarn Taran ਬੋੜੀ ਆ ਚੌਂਕ, ਉਹਦੇ ਨਾਲ ਇੱਕ ਹਾਊਸ ਲਿਆ ਉਹਨਾਂ, ਬਹੁਤ ਡਬਲ ਹਾਊਸ, 100 ਤੇ ਕਿੰਨੇ ਫੁੱਟ ਮੇਨ ਮਾਰਗ ਦੇ ਉੱਤੇ, ਉਹ ਵੀ ਖਤਮ। ਫਿਰ Golewala ਵੀ ਖਤਮ, ਇੱਥੋਂ ਵਾਲਾ ਵੀ ਕੋਈ ਸਾਡੀ ਕਿਸ ਜ਼ਮੀਨ ਬਹੁਤ ਸੀ।
ਜ਼ਮੀਨ ਕਿੰਨੀ ਸੀ? ਜ਼ਮੀਨ ਕਿੰਨੀ ਸੀ ਦੱਸੋ।
ਇਹ ਇੰਨੀ ਹੁਣ ਮੈਂ ਕਿੱਲੇ ਤੇ ਨਹੀਂ ਕਿਨੇ,
ਨਹੀਂ ਚਲੋ ਸਾਡੇ ਦੱਸੋ, ਇੱਥੇ ਗੱਲ ਤੁਹਾਡੀ ਰਿਕਾਰਡ ਹੋ ਰਹੀ ਹੈ।
ਤਕਰੀਬਨ ਉੱਥੇ 100 ਕਿੱਲੇ ਤੋਂ ਵੀ ਜ਼ਿਆਦਾ ਦੱਸਣ ਡਏ ਸੀ।
ਤੇ ਉਹ ਕਿੱਧਰ ਗਈ ਉਹ?
ਮਤਲਬ ਵੀ ਕੋਈ ਵਾਰਸ ਨਹੀਂ ਸੀ ਉਹਨਾਂ ਦਾ। ਇੱਥੋਂ ਵਾਲੀ ਵੀ ਜਿਹੜੀ ਜ਼ਮੀਨ ਸੀ
ਵਾਰਸ ਉਹਦੇ ਹਰਦਿੱਤ ਸਿੰਘ ਸੀਗਾ, ਬਹਾਲ ਸਿੰਘ ਸੀਗਾ,
ਉਹ ਕੋਈ ਆਉਂਦਾ ਤੇ ਫੇਰ ਸੀ ਨਾ, ਕੋਈ ਪਹੁੰਚਦਾ ਤੇ ਹੁੰਦਾ ਤੇ। ਬਾਕੀ ਇੱਥੇ ਜਾਇਦਾਦ ਬੜੀ ਸੀ ਕਰਮੂ ਵਾਲੇ 'ਚ ਬਹੁਤ।
ਹਾਂਜੀ। ਹਾਂਜੀ।
ਇੱਕ ਥੋੜ੍ਹੇ ਘਰਾਂ ਤੋਂ ਬਗੈਰ ਮੈਂ ਇਹ ਕਹਿ ਸਕਦਾ ਹਾਂ ਗਿਰਵਾ ਸੀ, ਗਹਿਣੇ ਸੀ
ਠੀਕ ਹੈ ਜੀ। ਠੀਕ ਹੈ।
ਸਾਰਾ ਪਿੰਡ ਹੀ ਗਹਿਣੇ ਸੀ ਯਾਰ।
ਉਹਨਾਂ ਦੇ ਕੋਲ, ਗਹਿਣੇ ਸੀ।
ਹਾਂਜੀ।
ਹਾਂ,
ਪਿੰਡ 'ਚ ਉਹਨਾਂ ਦਾ ਰਹਿਣ ਸਹਿਣ ਸਹਿਚਾਰ ਕਿਵੇਂ ਸੀ? ਪਿੰਡ ਦੇ ਲੋਕਾਂ ਨਾਲ ਕਿਹੋ ਜਿਹੇ ਸੰਬੰਧ ਸੀ ਉਹਨਾਂ ਦੇ?
ਬਹੁਤ ਚੰਗੇ ਸੀ, ਸਾਦੇ ਸੁਭਾਅ ਦੇ ਸੀ ਉਹ।
ਹਾਂਜੀ। ਹਾਂਜੀ।
ਇਹ ਨਹੀਂ ਸੀ ਮੈਂ ਅਮੀਰ ਹਾਂ, ਤੁਰਿਆ ਜਾਣਾ ਤੁਰੇ ਜਾਣਾ ਅਤੇ ਝੋਲੀ ਦੇ ਵਿੱਚ ਵੀ ਕੁਛ ਪੈ ਪਾ ਲੈਣਾ।
ਹਾਂਜੀ।
ਉਹ ਆਖਣਾ ਵੀ ਮੈਂ ਗੁਆਂਢੀ ਦੇ ਪਸ਼ੂ ਨੂੰ ਵੀ ਚਾਰ ਆਵਾਂ, ਭੁੱਖੇ ਨੂੰ ਉਹਨਾਂ ਆਖਣਾ ਵੀ ਕੋਈ ਭੁੱਖਾ ਨਾ ਸੌਵੇ।
ਹੂੰ। ਹਾਂਜੀ।
ਇੱਥੋਂ ਤੱਕ ਉਹਨਾਂ ਦਾ ਇੱਕ ਰਾਜਾ ਰੂਪ ਸੀ, ਉਹ ਰਾਜੇ ਸੀ।
ਠੀਕ। ਠੀਕ ਹੈ।
ਠੀਕ ਹੈ ਜੀ।
ਡਾਕਾ ਵੀ ਪਿਆ ਸੀ ਇੱਕ, ਡਾਕਾ ਵੀ ਇਹਨਾਂ ਦੇ।
ਹਾਂਜੀ।
ਉਹਦੇ ਬਾਰੇ ਨਹੀਂ, ਉਹ ਬਹੁਤ ਦੇਰ ਦੀਆਂ ਗੱਲਾਂ, ਉਹ ਤੁਹਾਨੂੰ ਪਤਾ ਹੋਊ, ਮੈਂ
ਮੈਨੂੰ ਪਤਾ ਡਾਕੇ ਦਾ।
ਹਾਂਜੀ।
ਹਾਂ ਮੈਨੂੰ ਨਹੀਂ, ਜਿਹੜੀ ਚੀਜ਼ ਦਾ ਨਹੀਂ ਪਤਾ ਉਹ ਮੇਰੀ ਦਾ।
ਠੀਕ ਹੈ ਜੀ।
ਡਾਕਾ ਪਿਆ ਸੀ, ਪਰ ਡਾਕੂ ਨੂੰ ਮਿਲਿਆ ਕੱਖ ਨਹੀਂ,
ਹਾਂਜੀ। ਹਾਂਜੀ। ਠੀਕ।
ਤੇ
ਗੋਲੀਆਂ ਗਲੀ ਚਲਾ ਕੇ ਭੱਜ ਗਏ।
ਠੀਕ। ਤੇ ਜਿਹੜੇ ਅੱਗੇ ਸੁੰਦਰ ਸਿੰਘ ਦੇ ਕਿੰਨੇ ਬੱਚੇ ਸੀਗੇ ਜੀ?
ਦੋ ਬੱਚੇ, ਤੇ ਸਰਦਾਰ ਹਰਦੇਵ ਸਿੰਘ ਤੇ ਸਾਡਾ ਫਾਦਰ ਸਰਦਾਰ ਬਹਾਲ ਸਿੰਘ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਹਾਂ,
ਪਹਿਲਾਂ ਤਾਂ ਥੋੜ੍ਹੀ ਹਰਦਿੱਤ ਸਿੰਘ ਦੇ ਪਰਿਵਾਰ ਬਾਰੇ ਦੇ ਦਿਓ ਜਾਣਕਾਰੀ, ਉਹ ਕਿੱਥੇ ਰਹੇ ਨੇ, ਕੀ ਕਰਦੇ ਰਹੇ ਨੇ, ਅੱਜ ਉਹਨਾਂ ਦੇ ਅੱਗੇ ਬੱਚਿਆਂ ਬਾਰੇ ਜਿੰਨੀ ਕੁ ਵੀ ਜਾਣਕਾਰੀ ਹੈ ਤੁਹਾਡੇ ਕੋਲ।
ਇਹਨੂੰ ਬਹੁਤੀ ਮੈਨੂੰ ਜਾਣਕਾਰੀ ਉਹਨਾਂ ਦੀ ਨਹੀਂ,
ਠੀਕ ਹੈ ਜੀ।
ਹੈਲੋ,
ਥੋੜ੍ਹੀ ਜਿਹੀ ਆ। ਮੈਂ
ਹਾਂਜੀ।
ਕਿੱਥੇ ਆ?
ਉੱਥੇ ਰਹਿ ਕੇ ਆਇਆ।
ਅੱਛਾ ਜੀ।
ਉਹਨਾਂ ਕੋ ਪ੍ਰੀਤਮ ਕੌਰ ਉਦੋਂ ਹੈ ਸੀ,
ਹਾਂਜੀ।
ਉਹ ਦੂਜਾ ਘੜਕੇ 'ਚ ਬੁੱਢਾ ਕੋਈ ਬੰਦਾ ਪੁਰਾਣਾ ਕਿਹੜਾ ਕਿਹੜਾ ਹੈਗਾ, ਕਿਹਨੂੰ
ਬਾਅਦ ਦੇ ਵਿੱਚ ਪ੍ਰੀਤਮ ਕੌਰ ਪਤਾ ਨਹੀਂ ਹੁਣ ਹੈ।
ਹਾਂਜੀ।
ਮਿਲੀਏ?
ਇਹ 97 ਦੀ ਗੱਲ ਹੈ।
ਅੱਛਾ ਜੀ।
ਆਉਂਦਿਆਂ ਮੇਰਾ ਫਿਰ ਐਕਸੀਡੈਂਟ ਹੋ ਗਿਆ ਤੇ ਮੈਂ ਗਿਆ ਸੀ ਉਹਨਾਂ ਦੇ ਕੋਲ।
ਠੀਕ ਹੈ ਜੀ। ਸਿੰਗਾਪੁਰ ਤੁਸੀਂ ਗਏ ਸੀ? ਠੀਕ ਹੈ ਜੀ।
ਡੇਅਰੀ ਦੀ ਕਿੱਥੇ ਗਿਆ?
ਹਾਂ
ਠੀਕ ਹੈ ਜੀ। ਤੇ ਹਰਦਿੱਤ ਸਿੰਘ ਉਹਨਾਂ ਦੇ ਬੱਚੇ ਸੀਗੇ?
ਉਹ ਕੰਢੇ ਢਾਈ ਤੇ।
ਹਾਂ, ਬੱਚੇ ਸੀ।
ਹਾਂਜੀ, ਕਿੰਨੇ ਬੱਚੇ ਸੀਗੇ ਜੀ?
ਬੱਚੇ ਉਹਨਾਂ ਦੇ ਇਹ ਇੱਕ ਤੇ ਆਸਟ੍ਰੇਲੀਆ ਸਰਦਾਰ ਭਜਨ ਸਿੰਘ ਸੀ, ਉਹ ਤੇ ਦੱਸਦੇ ਕਿ ਉੱਥੇ ਖਤਮ ਹੋ ਗਿਆ ਸੀ।
ਠੀਕ ਠੀਕ, ਚੱਲ ਚੰਗਾ ਫਿਰ। ਹੈਂ।
ਅੱਛਾ ਜੀ।
ਤੇ ਬਾਕੀ ਪਰਿਵਾਰ ਉਹਨਾਂ ਦਾ ਇਹ ਦੋ ਮਿਲੇ ਆ ਮੈਨੂੰ, ਇਹ ਜਗਜੀਤ ਸਿੰਘ ਤੇ ਇੱਕ ਦੀਵਾਨ ਸਿੰਘ, ਤੇ ਸਵਰਨਜੀਤ ਸੀ ਇੱਕ, ਇੱਕ ਸਰਜੀਤ ਸੀ, ਉਹਦੀ ਮੌਤ ਹੋ ਗਈ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਪੰਜ ਬੇਟੀ ਸੀ,
ਮਤਲਬ ਪੰਜ ਬੇਟੇ ਸੀ। ਠੀਕ ਹੈ, ਤੇ ਬੇਟੀਆਂ ਜੀ?
ਬੇਟੀਆਂ ਦੋ ਸੀ।
ਠੀਕ ਹੈ ਜੀ।
ਹਾਂ, ਬੇਟੀਆਂ ਦੋ ਸੀ।
ਉਹ ਵੀ ਬਾਹਰ ਹੀ ਰਹਿੰਦੇ ਸਿੰਗਾਪੁਰ ਹੀ?
ਉਹ ਉੱਧਰ ਹੀ ਸੀ, ਖਤਮ ਹੋ ਗਈ ਉਹ ਵੀ।
ਅੱਛਾ ਜੀ।
ਹਾਂ, ਜਿਹੜੀ ਆਪਣੇ ਹਰਬੰਸ ਕੌਰ ਸੀ, ਉਹ ਬਹੁਤ ਦੇਰ ਤੋਂ ਖਤਮ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ
ਜਿਹੜੇ ਤੁਹਾਡੇ ਪਿਤਾ ਜੀ ਸੀਗੇ ਜੀ ਬਹਾਲ ਸਿੰਘ, ਉਹ ਇੱਥੇ ਕਰਮੂ ਵਾਲੇ 'ਚ ਹੀ ਰਹੇ ਨੇ ਜਾਂ ਉਹ ਵੀ ਬਾਹਰ ਰਹੇ ਨੇ?
ਹਾਂ, ਨਹੀਂ, ਉਹ ਵੀ ਬਾਹਰ ਆਉਂਦੇ ਜਾਂਦੇ ਸੀ।
ਅੱਛਾ ਜੀ।
ਜਦੋਂ ਇੱਥੋਂ ਦੀ ਪੋਜੀਸ਼ਨ ਇਹ ਕੁਦਰਤੀ ਕਿਸਮਤ ਦਾ ਸਾਥ ਪੁੱਠਾ ਹੋ ਗਿਆ, ਉਦੋਂ ਫਿਰ ਉਹ ਵਾਪਸ ਨਹੀਂ ਆਏ।
ਹਾਂਜੀ। ਹੂੰ। ਅੱਛਾ ਜੀ।
ਹਾਂ,
ਠੀਕ ਹੈ ਜੀ।
ਜਦੋਂ ਮੈਂ ਸਿੰਗਾਪੁਰ ਵੈਲਫੇਅਰ ਦੇ ਵਿੱਚ ਸੀਗੇ ਦਿੱਤੇ, ਜਿਹੜਾ ਮੇਰਾ ਉਹਨਾਂ ਨਾਲ ਮੇਲ ਹੋਇਆ ਇੱਕ ਜਾਂ ਦੋ ਵਾਰ।
ਉਹ ਸਿੰਗਾਪੁਰ ਸੀ ਜੀ ਉਹ? ਅੱਛਾ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂ, ਵੈਲਫੇਅਰ ਵਾਲੇ।
ਠੀਕ ਹੈ। ਬਚਪਨ ਜਦੋਂ ਤੁਸੀਂ ਰਹੇ ਹੋਗੇ ਉਹਨਾਂ ਨਾਲ ਜੀ?
ਹਾਂ, ਬਚਪਨ ਛੋਟਾ ਹੁੰਦਿਆਂ ਮੈਂ ਰਿਹਾ ਉਹਨਾਂ ਦੇ ਨਾਲ ਰਿਹਾ।
ਅੱਛਾ। ਠੀਕ ਹੈ। ਮਤਲਬ ਜਦੋਂ ਤੁਸੀਂ ਬਹੁਤ ਛੋਟੇ ਸੀ ਉਦੋਂ ਉਹ ਚਲੇ ਗਏ ਸੀ?
ਉਦੋਂ ਜ਼ਿਆਦਾ ਸੰਭਾਲਿਆ ਮੈਨੂੰ, ਮੈਂ ਚਿਹਰਾ ਉਹਨਾਂ ਦਾ, ਮੈਨੂੰ ਕਿਸ ਤਰ੍ਹਾਂ ਬਾਹਰ ਅੰਦਰ ਖੜਨਾ, ਜੋ ਵੀ ਉਹਨਾਂ ਕਰਨਾ, ਅਤੇ ਉਹ ਮੈਨੂੰ ਇੰਨਾ ਕੁ ਹੈ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ। ਫਿਰ ਤੁਹਾਡਾ ਇੱਥੇ ਪਾਲਣ ਪੋਸ਼ਣ ਤੁਸੀਂ ਮਾਤਾ ਜੀ ਨੇ ਕੀਤਾ ਜੀ?
ਨਹੀਂ, ਇੱਥੋਂ ਦੀ ਪ੍ਰਾਪਰਟੀ ਹਰਦੇਸੋਂ ਬਾਲਸੋਂ ਦਾ ਲੈ ਕੇ ਅਟਰਨੀ ਪਾਵਰ ਅਤੇ ਸਾਰੀ ਦੀ ਸਾਰੀ ਇਹ ਪੈਲੀ ਬਹਿ ਹੋ ਚੁੱਕੀ ਸੀ, ਖਤਮ ਹੋ ਚੁੱਕੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ ਮਕਾਨ ਵੀ ਜਿਹੜਾ ਉਹ ਵੀ ਆਪਣੇ ਖਤਮ ਹੋ ਚੁੱਕਾ ਸੀ।
ਹੂੰ। ਠੀਕ ਹੈ ਜੀ।
ਤਰਨਤਾਰਨ ਚੌਂਕ ਦੇ ਵਿੱਚ ਸੀ, ਬਹੁਤ ਵੱਡਾ ਮਕਾਨ ਸੀ।
ਠੀਕ ਹੈ। ਠੀਕ।
ਅਸੀਂ ਫਿਰ ਨਾਨਕੇ ਘਰ, ਮਾਤਾ ਸਾਨੂੰ ਲੈ ਗਈ ਗੋਇੰਦਵਾਲ ਸਾਹਿਬ ਦੇ ਲਾਗੇ ਝੰਡੇਰ ਮਹਾਂਪੁਰਖਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਨਾਨਾ ਜੀ ਉਸ ਟਾਈਮ 'ਤੇ ਸਾਡੇ ਇੰਸਪੈਕਟਰ ਆਏ ਸੀ ਪੁਲਿਸ 'ਚੋਂ, ਅੰਗਰੇਜ਼ ਟਾਈਮ ਬਰਮਾ 'ਚ ਉਹਨਾਂ ਸਰਵਿਸ ਕੀਤੀ ਸੀ।
ਅੱਛਾ ਜੀ।
ਅਤੇ ਮਾਮਾ ਜੀ ਨਹੀਂ ਸੀ ਕੋਈ, ਉਹਨਾਂ ਫਿਰ ਸਾਡਾ ਪਾਲਣ ਪੋਸ਼ਣ ਕੀਤਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਤੁਸੀਂ ਫਿਰ ਵਾਪਸ Karmuwala ਕਦੋਂ ਆਏ ਜੀ?
ਮੈਂ ਵਾਪਸ ਤਕਰੀਬਨ 1971 ਦੇ ਦਰਮਿਆਨ।
ਅੱਛਾ ਜੀ।
ਹਾਂ
ਉਸ ਤੋਂ ਬਾਅਦ ਤੁਸੀਂ ਇੱਥੇ ਹੀ ਰਹਿ ਰਹੇ ਹੋ?
ਹਾਂ, ਇੱਥੇ
ਫੌਜ 'ਚ ਗਏ ਆ, ਪੁੱਛੋ ਜੀ।
ਠੀਕ। ਅੱਛਾ ਜੀ।
ਨਹੀਂ, ਫੌਜ ਤੋਂ ਚਲੋ ਮੈਂ ਜੋ ਕੋ ਪੈਨਸ਼ਨ ਨਹੀਂ ਆਈ
ਨਹੀਂ, ਮੈਂ ਤੇ ਦੱਸਣਾ ਤਾਂ ਹੈ ਨਾ, ਫੌਜ 'ਚ ਗਏ।
ਫੌਜ ਤੋਂ ਮੈਂ ਡਿਸਚਾਰਜ, ਉੱਥੇ ਪਿੰਡ ਹੀ ਰਹਿੰਦਾ ਸਾਂ ਨਾਨਕੇ, ਘਰ ਨਹੀਂ ਸੀ ਕੋਈ ਸਿਆਣਾ ਬੰਦਾ, ਉਹ ਫਿਰ ਮੈਨੂੰ ਮਜਬੂਰ ਛੱਡਣੀ ਪਈ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਬੰਦਿਆਂ ਦੀ ਲੋੜ ਹੁੰਦੀ ਸੀ, ਹੁਣ ਵੇਖੋ ਫੌਜ ਦੇ ਮਗਰ ਮਗਰ ਭੱਜੇ ਫਿਰਦੇ ਆ।
ਹਾਂਜੀ। ਹੂੰ।
ਉਦੋਂ ਕਹਿੰਦੇ ਸੀ ਵੀ ਚਲੋ ਜੇ ਕੋਈ ਘਰ ਦਾ ਥੋੜ੍ਹਾ ਬਹੁਤਾ ਚਲਾਵੇ, ਜਿਹਦਾ ਬੱਚਾ ਨਹੀਂ ਸੀ ਤਾਂ ਹੁੰਦੀ ਆ ਮਾਪਿਆਂ ਨੂੰ, ਨਾਨੇ ਨਾਨਕੇ ਨੂੰ, ਸਾਡਾ ਨਹੀਂ ਕੋਈ ਇਸ ਤਰ੍ਹਾਂ ਸੀ।
ਹੂੰ। ਹਾਂਜੀ ਹਾਂ। ਹੂੰ। ਹੂੰ।
ਹਾਂ,
ਤੇ ਪਿੰਡ ਦੇ ਵਿੱਚ ਹੋਰ ਪੁਰਾਣੇ ਸਮੇਂ ਦੀਆਂ ਜਿਹੜੀ ਕੋਈ ਚੰਗੀਆਂ ਸ਼ਖਸੀਅਤਾਂ ਜਾਂ ਕੋਈ ਵੱਡੇ ਪਰਿਵਾਰ ਤੁਹਾਡੇ ਧਿਆਨ 'ਚ ਹੋਣ ਜੀ?
ਇਸ ਤਰ੍ਹਾਂ ਹੈ, ਜਾਂ ਸਰਦਾਰ ਹਜ਼ਾਰਾ ਸਿੰਘ ਸੀ,
ਅੱਛਾ ਜੀ।
ਮਤਲਬ ਕਾਫੀ ਵੱਡਾ ਪਰਿਵਾਰ ਸੀ ਉਹ।
ਹਾਂਜੀ।
ਉਹ ਤੋਂ ਮਗਰੋਂ ਬਹੁਤ ਵੱਡੇ ਗੁਰਬਚਨ ਸੋਹਣੀਆਂ ਹੈਗੇ ਆ, ਹੈਂ।
ਅੱਛਾ। ਹਾਂਜੀ। ਹਾਂਜੀ।
ਪਹਿਲਾਂ ਹਜ਼ਾਰਾ ਸਿੰਘ ਸੀ, ਬਹੁਤ ਵੱਡਾ ਪਰਿਵਾਰ ਸੀ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ
ਤੇ ਮਤਲਬ ਤੁਸੀਂ ਆਪਦੇ ਸਮੇਂ 'ਚ ਪਿੰਡ ਵਿੱਚ ਕੀ ਤਬਦੀਲੀਆਂ ਦੇਖੀਆਂ, ਕੀ ਬਦਲਦਾ ਦੇਖਿਆ ਪਿੰਡ 'ਚ?
ਮੈਂ ਬੜੀ ਤਬਦੀਲੀ ਦੇਖੀ ਆ, ਹੈਂ, ਕਿਉਂ ਪਛੜਿਆ ਇਲਾਕਾ ਸੀ, ਜਿਹੜੀ ਚੀਜ਼ ਮਿਲਣੀ ਨਹੀਂ ਸੀ ਉਹ ਚੋਹਲਾ ਸਾਹਿਬ ਤੋਂ ਜਾ ਕੇ ਉਹ ਚੀਜ਼ ਹਾਸਲ,
ਹਾਂਜੀ। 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 ਹੂੰ। ਹੂੰ।
ਪਛੜਿਆ ਸੀ।
ਠੀਕ ਹੈ ਜੀ।
ਅਤੇ ਤਬਦੀਲੀਆਂ ਵੀ ਬੜੀਆਂ ਆਈਆਂ।
ਹਾਂਜੀ।
ਜਿਹੜੀ ਚੀਜ਼ ਮੈਂ ਖੁਦ ਆਪ ਦੀ ਤਬਦੀਲੀ ਦੀ ਜ਼ਿਆਦਾ ਵੀ ਬਹੁਤ ਤਬਦੀਲੀ ਆ ਗਈ।
ਹੂੰ। ਹੂੰ।
ਹਾਂਜੀ, ਹਾਂ,
ਤੇ ਆਪਣਾ ਪਿੰਡ ਕਿਵੇਂ ਵਸਿਆ, ਇਹਦੇ ਬਾਰੇ ਤੁਹਾਨੂੰ ਹੈ ਜੀ ਜਾਣਕਾਰੀ?
ਨਹੀਂ, ਨਾ, ਨਹੀਂ।
ਅੱਛਾ ਜੀ।
ਕਹਿੰਦੇ ਆ ਵੀ ਇਹ ਘੜਕੇ ਚੋਂ ਆਬਾਦੀ ਸੀ, ਜਿਸ ਤਰ੍ਹਾਂ ਕੋਈ ਚਾਰ ਭਰਾ ਇਕੱਠੇ ਹੋ ਜਾਣ, ਉਹ ਅੱਗੇ ਦੀ ਅੱਗੇ, ਅੱਗੇ ਦੀ ਅੱਗੇ, ਜਿੱਥੇ ਜਿੱਥੇ ਕੋਈ ਜਗ੍ਹਾ ਸੀ ਕਿਸੇ ਦੀ ਉੱਥੇ ਉੱਥੇ ਉਹ ਬੈਠਦਾ ਗਿਆ।
ਠੀਕ ਹੈ ਜੀ। ਹਾਂਜੀ। ਹੂੰ। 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 ਠੀਕ ਹੈ।
ਇਹ ਸੁਣਨ 'ਚ ਬਜ਼ੁਰਗਾਂ ਦੇ ਕੋਲ ਇਹ ਆਬਾਦੀ ਸੀ, ਹੁਣ ਵੀ ਆਬਾਦੀ ਲਿਖਿਆ ਹੁੰਦਾ।
ਹਾਂ। ਹੂੰ। ਹੂੰ। ਹਾਂ।
ਹਾਂ,
ਠੀਕ ਹੈ ਜੀ। ਤੁਹਾਡੇ ਦਾਦਾ ਜੀ ਸੁੰਦਰ ਜੀ ਬਾਰੇ ਤੁਹਾਨੂੰ ਕੋਈ ਹੋਰ ਕੋਈ ਖਾਸ ਗੱਲਾਂ ਯਾਦ ਹੈਗੀਆਂ ਜੀ, ਜਿਨ੍ਹਾਂ ਨੇ ਕੋਈ ਚੰਗੇ ਕੰਮ ਕੀਤੇ ਜਾਂ ਕੋਈ ਵੀ ਉਹਨਾਂ ਨਾਲ ਜੁੜੀ ਕੋਈ ਖਾਸ ਗੱਲ?
ਉਹਨਾਂ ਨੇ ਚੰਗੇ ਇੱਥੋਂ ਤੱਕ ਕਿ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਸਭ ਤੋਂ ਪਹਿਲੇ ਕਰਮੂ ਵਾਲੇ 'ਚ।
ਅੱਛਾ ਜੀ।
ਜਗ੍ਹਾ ਚਲੋ ਸਾਰਿਆਂ ਦੇ ਦਿੱਤੀ, ਜੋ ਡਿਵੈਲਪਮੈਂਟ ਉਹਦੀ, ਜੋ ਪੈਸਾ ਉਹ ਨਾ ਖੂਹ ਲਵਾਏ, ਫਿਰ ਉੱਥੇ ਗੁਰਦੁਆਰਾ ਸਾਹਿਬ ਵੀ ਖੂਹ ਲਵਾਇਆ।
ਹਾਂ। ਹੂੰ। ਠੀਕ ਹੈ ਜੀ। ਹਾਂਜੀ।
ਮਤਲਬ ਵੀ ਇਹੋ ਜਿਹੀ ਰੁਚੀ ਸੀ ਉਹਨਾਂ ਦੀ।
ਠੀਕ ਹੈ ਜੀ। ਇਹ ਜੋ ਹਜ਼ਾਰਾ ਸਿੰਘ ਹੈ, ਉਹਨਾਂ ਦਾ ਹੁਣ ਅੱਗੇ ਪਰਿਵਾਰ ਹੈ ਜੀ ਇੱਥੇ?
ਉਹ ਬਹੁਤ ਵੱਡਾ ਪਰਿਵਾਰ ਆ।
ਅੱਛਾ ਜੀ।
ਬਹੁਤ ਵੱਡਾ ਭਰਾ ਅਜੈਬ ਸਿੰਘ ਆ ਉਹਨਾਂ ਦੇ ਵਿੱਚ, ਇਹ ਸਭ ਵੱਡੀ ਉਮਰ ਦਾ,
ਉਹ ਤਾਂ ਦੂਜਾ ਮਰਾ ਉਹਦੇ 80 80 90 ਮੈਂਬਰ ਆ
ਠੀਕ ਹੈ।
ਉਹ
ਉਸ ਟੱਬਰ ਦੇ,
ਅੱਛਾ ਜੀ। ਅੱਛਾ।
100 ਜੀ ਦੇ ਲਾਗੇ
ਹਜ਼ਾਰਾਂ ਸਿੰਘ ਦੇ 100 ਦੇ ਲੱਗ ਚੱਕੇ ਆ।
ਠੀਕ ਹੈ ਜੀ।
ਜੀ ਦੇ ਉਹਨਾਂ 'ਚ ਸਰਦਾਰ ਅਜੈਬ ਸਿੰਘ ਆ ਜਿਹੜਾ ਮਤਲਬ ਵੀ
ਹਾਂਜੀ।
ਉਹ ਵੱਡਾ, ਉਹਦੀ 92 93 ਸਾਲ
ਵੱਡਾ ਸੀ।
ਹੂੰ।
ਉਮਰ ਹੈ ਹੁਣ ਇਸ ਵਕਤ,
ਹਾਂ, ਇਸ ਤਰ੍ਹਾਂ
ਠੀਕ ਹੈ।
ਇੱਥੋਂ 8 ਸਾਲ ਵੱਡਾ ਉਹ।
ਹੂੰ। ਤੁਸੀਂ ਪੁਰਾਣੇ ਸਮੇਂ ਦੀ ਕੋਈ ਹੋਰ ਖਾਸ ਗੱਲ ਤੁਸੀਂ ਦੱਸਣਾ ਚਾਹੁੰਦੇ ਹੋ ਜੀ?
ਪੁਰਾਣੇ ਸਮੇਂ ਦੀ ਠੀਕ ਹੀ ਆਖੀਏ ਹੁਣ।
ਹਾਂਜੀ, ਮਤਲਬ ਪਿੰਡ ਦੇ ਲੋਕਾਂ ਦਾ ਆਪਸੀ ਸਹਿਚਾਰ ਬਾਰੇ ਜਾਂ ਜੋ ਕੁਝ ਵੀ ਹੋਇਆ, ਜਿਵੇਂ 47 ਦਾ ਦੌਰ ਵੀ ਲੰਘਿਆ ਆਪਣੇ, 84 ਦਾ ਦੌਰ ਵੀ ਲੰਘਿਆ, ਉਹਦੇ ਬਾਰੇ ਤੁਸੀਂ ਕੁਛ?
84 ਦੇ ਦੌਰ ਦੇ ਵਿੱਚ ਕਾਫੀ ਕੁਛ ਵੇਖਣ ਨੂੰ ਮਿਲਿਆ।
ਹਾਂਜੀ। ਹਾਂਜੀ।
ਜਾਇਜ਼ ਇੱਕ ਲਹਿਰ ਹੀ ਹੁੰਦੀ ਆ, ਉਹਦੇ ਵਿੱਚ ਧੱਕੇ ਹੁੰਦੇ ਵੀ ਵੇਖੇ
ਹਾਂਜੀ। ਹਾਂਜੀ।
ਅਤੇ ਸਾਰੀਆਂ ਚੀਜ਼ਾਂ।
ਹੂੰ।
ਬੜਾ ਉਹ ਭਿਆਨਕ ਸਮਾਂ ਸੀ,
ਹਾਂਜੀ।
ਭਿਆਨਕ ਸਮਾਂ ਸੀ।
ਠੀਕ। ਔਰ ਉਸ ਤੋਂ ਪਹਿਲਾਂ ਜਿਵੇਂ 84 ਤੋਂ ਪਹਿਲਾਂ ਉਰੇ ਕੁਛ ਹਿੰਦੂ ਪਰਿਵਾਰ ਵੀ ਰਹਿੰਦੇ ਸੀਗੇ ਜਾਂ 47 ਦੇ ਵਿੱਚ ਉਰੇ ਕੁਛ ਮੁਸਲਮਾਨਾਂ ਦੇ ਪਰਿਵਾਰ ਵੀ ਰਹਿੰਦੇ ਸੀ?
ਉਹ ਨਹੀਂ ਦੇਖੇ ਮੈਂ, ਉਹ ਮੈਨੂੰ ਨਹੀਂ, ਮੈਂ ਛੋਟਾ ਸੀ ਉਦੋਂ ਤਾਂ ਮੇਰਾ ਜਨਮ ਸੀ।
ਅੱਛਾ ਜੀ। ਠੀਕ। ਠੀਕ ਹੈ ਜੀ। ਹੂੰ। ਬਸ ਠੀਕ ਹੈ ਜੀ ਫਿਰ।
ਬਸ।
ਹਾਂ।
ਚਲੋ।